ਮੈਂ ਪੰਜਾਬ ਖੇਤ ਮਜ਼ਦੂਰ ਦਾ ਜ਼ਿਲ੍ਹਾ ਕਮੇਟੀ ਮੈਂਬਰ ਆਂਗਾ, ਮਨਦੀਪ ਸਿੰਘ ਸਿਵੰਗਾ, ਪੰਜਾਬ ਖੇਤ ਮਜ਼ਦੂਰ ਦਾ ਆਗੂ ਆਂਗਾ। ਅੱਜ ਪਿੰਡ ਝੁੰਬੇ ਤੋਂ ਸਾਡੇ ਇੱਕ ਮਜ਼ਦੂਰ ਨੇ ਇਸ ਕਰਕੇ ਖੁਦਕੁਸ਼ੀ ਕਰ ਲਈ ਕਿ ਜਿਹੜੀ ਆ ਪਿੱਛੇ ਬੈਂਕ ਆ ਗਈ, ਕੋਆਪਰੇਟਿਵ ਬੈਂਕ ਆ, ਇਹਦੇ ਵਿੱਚੋਂ ਸਾਡੇ ਉਸ ਮਜ਼ਦੂਰ ਨੇ, ਉਹਦੇ ਫਾਦਰ ਸਾਹਿਬ ਨੇ ਕਰਜ਼ਾ ਲਿਆ ਸੀ 1 ਲੱਖ ਰੁਪਇਆ 2009 ਦੇ ਵਿੱਚ ਤੇ 12 ਦੇ ਵਿੱਚ ਉਹਦੀ ਮੌਤ ਹੋ ਗਈ। ਪਰ ਇਹ ਉਸਨੇ ਫੇਰ ਵੀ ਜਾਣੀ ਪਰਿਵਾਰ ਨੇ ਇਹ ਕਹਤਾ ਵੀ ਯਾਰ ਕਰਜ਼ਾ, ਹਾਲਾਤ ਇਹ ਚਾਹੀਦਾ ਸੀ ਜਦੋਂ ਉਹਦੀ ਮੌਤ ਹੋ ਗਈ ਕਰਜ਼ਾ ਮਾਫ ਹੋਣਾ ਚਾਹੀਦਾ ਸੀ। ਪਰ ਪਰਿਵਾਰ ਭਲਿਆ ਮਾਨਸੀ, ਕਿਉਂਕਿ ਮਜ਼ਦੂਰ ਹੁੰਦੇ ਆ, ਉਹ ਬਹੁਤ ਡਰਾਏ ਤੇ ਧਮਕਾਏ ਹੁੰਦੇ ਹੈਗੇ। ਉਹਨਾਂ ਨੇ ਫੈਸਲਾ ਕਰ ਲਿਆ ਸੀ ਕਿ ਅਸੀਂ ਕਰਜ਼ਾ ਭਰਾਂਗੇ। ਕਰਜ਼ਾ ਲਗਾਤਾਰ ਉਹ ਭਰ ਰਹੇ ਸੀਗੇ ਤੇ ਜਾਣੀ ਉਲਝਾ ਕੇ ਉਸ ਨੂੰ ਇੱਧਰਲੇ ਪਾਸੋਂ ਇਹਨਾਂ ਦੇ ਮੁਲਾਜ਼ਮਾਂ ਨੇ ਹੀ ਦੂਜੇ ਪਾਸੋਂ ਇੱਕ ਪਾਸੋਂ ਕਰਜ਼ਾ ਹੋਰ ਚੁਕਾਤਾ ਵੀ ਤੂੰ ਉੱਧਰਲਾ ਕਰਜ਼ਾ ਚੱਕ ਕੇ ਇੱਧਰ ਕਰਜ਼ਾ ਭਰ ਦੇ। ਜਾਣੀ ਦੋ ਪਾਸੇ ਫਸਾ ਲਿਆ ਉਹਨੂੰ, ਉਧਰ ਵੀ ਕਰਜ਼ਾ ਚੜ੍ਹ ਗਿਆ ਤੇ ਇੱਧਰਲੇ ਪਾਸੇ ਵੀ ਕਰਜ਼ਾ ਚੜ੍ਹ ਗਿਆ। ਤੇ ਲਗਾਤਾਰ ਬੈਂਕ ਦੇ ਮੈਨੇਜਰ ਤੇ ਇੱਥੋਂ ਦੀ ਅਫਸਰਸ਼ਾਹੀ ਉਹਨੂੰ ਡਰਾ ਧਮਕਾ ਰਹੀ ਸੀਗੀ ਕਿ ਨਹੀਂ ਤਾਂ ਕਰਜ਼ਾ ਭਰ, ਨਹੀਂ ਤੇਰੇ ਤੇ ਪਰਚਾ ਦਰਜ ਕਰਾਂਗੇ, ਤੇਰਾ ਘਰ ਕੁਰਕ ਕਰ ਲਾਂਗੇ। ਤੇ ਉਹਦੀਆਂ ਜਿਹੜੀਆਂ ਧੀਆਂ ਦੋ ਮੁਟਿਆਰਾਂ ਐ ਵਿਆਹੁਣ ਵਾਲੀਆਂ, ਉਹਦਾ ਪੁੱਤ ਵਿਆਹੁਣ ਵਾਲਾ, ਜਾਣੀ ਜਿੰਨਾ ਜਲੀਲ ਕੀਤਾ ਉਹਨੂੰ, ਜਿੰਨਾ ਉਹ ਡਰ ਦੇ ਵਿੱਚੋਂ ਜਾਣੀ 25 ਤਰੀਕ ਨੂੰ ਉਹਨੇ ਰਾਤ ਨੂੰ ਸਪਰੇਅ ਪੀ ਲਈ ਤੇ ਉਹ ਪ੍ਰਾਈਵੇਟ ਹਸਪੀਟਲ ਦੇ ਵਿੱਚ ਰਾਤ ਉਹਦੀ ਮੌਤ ਹੋ ਗਈ ਆ। ਅਸੀਂ ਸਰਕਾਰ ਤੋਂ ਮੰਗ ਕਰਦੇ ਆ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਕਿ ਇਹੋ ਜਿਹੇ ਜਿਹੜੀ ਅਫਸਰਸ਼ਾਹੀ ਆ, ਇਹਨਾਂ ਤੇ ਪਰਚਾ ਦਰਜ ਹੋਵੇ ਪਹਿਲ ਦੇ ਆਧਾਰ ਦੇ ਉੱਤੇ ਤੇ ਉਹਦਾ ਜਿਹੜਾ ਸਾਰੇ ਦਾ ਸਾਰਾ ਕਰਜ਼ਾ ਮਾਫ ਹੋਵੇ। ਤੇ ਅਸੀਂ 10 ਲੱਖ ਰੁਪਏ ਦੀ ਮੰਗ ਕਰਦੇ ਆ ਕਿ ਉਸ ਪਰਿਵਾਰ ਨੂੰ, ਉਹਨਾਂ ਸਾਡੀਆਂ ਧੀਆਂ ਨੂੰ ਜਿਨ੍ਹਾਂ ਦਾ ਵਿਆਹ ਵਿਆਹੁਣ ਵਾਲੀਆਂ, ਉਹਨਾਂ ਨੂੰ ਘੱਟੋ ਘੱਟ ਸਰਕਾਰ 10 ਲੱਖ ਰੁਪਇਆ ਹੋਰ ਦੇਵੇ। ਤੇ ਨਾਲ ਦੀ ਨਾਲ ਜਿਹੜੀ ਸਰਕਾਰ ਆ, ਪਿਛਲੇ ਦਿਨਾਂ ਦੇ ਵਿੱਚ ਆਮ ਸਰਕਾਰ ਇਹ ਤਾੜਾ ਮਾਰਦੀ ਸੀ ਕਿ ਅਸੀਂ 4500 ਪਰਿਵਾਰਾਂ ਦੇ ਕਰਜ਼ੇ ਮਾਫ ਕਰਤੇ ਹੈਗੇ। 13.5 ਲੱਖ ਦੇ ਕਰੀਬ, 13,500 ਪਿੰਡ ਹੈਗਾ ਤੇ ਉਹ 45,000 ਪਰਿਵਾਰਾਂ ਦੇ ਜਾਣੀ ਕਰਜ਼ੇ ਮਾਫ ਕਰਕੇ ਵੱਡੇ ਪੋਸਟਰ, ਵੱਡੀਆਂ ਜਾਣੀ ਉਹਨਾਂ ਨੇ ਮਸ਼ਹੂਰੀਆਂ ਕੀਤੀਆਂ। ਕਰਜ਼ਾ ਕਿੰਨਾ ਬਣਦਾਗਾ? ਉਹ ਇੱਕ ਪਿੰਡ ਦਾ ਅੱਧਾ ਅੱਧਾ ਇੱਕ ਅੱਧਾ ਜੀ ਬਣਦਾਗਾ। ਤੇ ਦੂਜੇ ਪਾਸੇ ਸਾਡੇ ਮਜ਼ਦੂਰ ਖੁਦਕੁਸ਼ੀਆਂ ਕਰਨ ਲਈ ਮਜਬੂਰ ਆ। ਆਹ ਤਾਜ਼ੀ ਘਟਨਾ ਗੀ ਤੇ ਜੇ ਸੈਂਕੜੇ ਮਜ਼ਦੂਰ ਜਿਹੜੇ ਆਪਣਾ ਜਾਨਾਂ ਬਚਾਉਂਦੇ ਫਿਰਦੇ ਹੈਗੇ ਲਗਾਤਾਰ ਉਹਨਾਂ ਅਸੀਂ ਸਰਕਾਰ ਤੋਂ ਮੰਗ ਇਹ ਕਰਦੇ ਹਾਂ ਕਿ ਸਭ ਤੋਂ ਪਹਿਲ ਦੇ ਆਧਾਰ ਤੇ ਇਹਨਾਂ ਬੰਦਿਆਂ ਦੇ ਉੱਤੇ ਜਿਹੜਾ ਮੈਨੇਜਰ ਆ ਉੱਥੋਂ ਦੀ ਅਫਸਰਸ਼ਾਹੀ ਆ, ਉਹ ਤੇ ਪਰਚਾ ਦਰਜ ਹੋਵੇ।
ਕਰਦੇ ਹੋ?
ਦੂਜੀ ਮੰਗ ਸਾਡੀ ਹੈ ਕਿ ਉਹ ਜਿਹੜਾ ਕਰਜ਼ਾ ਉਹ ਸਾਰੇ ਦਾ ਸਾਰਾ ਮਾਫ ਹੋਵੇ। ਤੀਜੀ ਮੰਗ ਸਾਡੀ ਇਹ ਆ ਕਿ ਇਸ ਪਰਿਵਾਰ ਨੂੰ 10 ਲੱਖ ਰੁਪਏ ਦੀ ਮੁਆਵਜ਼ਾ ਦਿੱਤਾ ਜਾਵੇ ਤੇ ਜੇ ਇੱਕ ਜੀ ਆ ਜਿਹੜੀ ਉਹਦੀ ਧੀ ਹੈਗੀ, ਉਹਨੂੰ ਨੌਕਰੀ ਇੱਕ ਪਰਿਵਾਰ ਨੂੰ ਮਿਲੇ। ਇਹ ਸਾਡੀ ਮੰਗ ਹੈਗੀ ਅੱਜ ਦੀ।
ਕੀ ਨਾਮ ਹੈ ਤੇ ਕਿਹੜੀ ਜਥੇਬੰਦੀ?
ਮੇਰਾ ਨਾਮ ਜਗਸੀਰ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਆਗੂ ਹਾਂ ਮੈਂ।
ਕੀ ਗੱਲ ਹੋਈ ਅੱਜ ਜਿਹੜਾ ਧਰਨਾ ਦਿੱਤਾ ਗਿਆ?
ਜੇ ਮੈਂ ਸੀ ਝੁੰਬੇ ਪਿੰਡ ਤੋਂ ਮਜ਼ਦੂਰ ਖੁਦਕੁਸ਼ੀ ਕਰ ਗਿਆ ਰਾਤ 12 ਵਜੇ।
ਤੇ ਜਿਹਦਾ ਨਾਂ ਅੰਮ੍ਰਿਤਪਾਲ ਆ, ਉਹਨੇ ਉਹਦੇ ਡੈਡੀ ਨੇ 2009 ਚ ਕਰਜ਼ਾ ਲਿਆ ਸੀ ਲੱਖ ਰੁਪਏ ਦਾ। ਉਹਨਾਂ ਦੀ 13 ਚ 12 ਚ ਮੌਤ ਹੋ ਗਈ ਆ ਤੇ 12 ਤੋਂ ਬਾਅਦ ਕੁਛ ਇਸ ਪਰਿਵਾਰ ਨੇ ਰੁਪਏ ਭਰੇ ਵੀ ਆ ਉਹਦੇ ਘਰੋਂ, ਤੇ ਉਹਦੇ ਬੇਟੇ ਨੇ ਤੇ ਉਹਦੇ ਰਿਸ਼ਤੇਦਾਰ ਸੀ, ਉਹ ਭਰ ਕੇ ਗਏ ਆ। ਤੇ ਜਿਹੜਾ ਮੁੰਡੇ ਨੂੰ ਨੌਕਰੀ ਮਿਲੀ ਸੀ, ਉਸ ਚੋਂ ਵੀ ਕੁਛ ਨਾ ਕੁਛ ਉਹ ਕਟਾਈ ਜਾਂਦਾ ਸੀ। ਕਟਾਉਣ ਦੇ ਬਾਵਜੂਦ ਵੀ ਮਤਲਬ ਲਗਾਤਾਰ ਉਹਨੂੰ ਸੰਮਣ ਭੇਜੇ ਜਾ ਰਹੇ ਸੀ, ਡਰਾਇਆ ਧਮਕਾਇਆ ਜਾ ਰਿਹਾ ਸੀ ਉਹਨੂੰ, ਤੇ ਕੋਰਟ 'ਚ ਮਤਲਬ ਕੇਸ ਲਾਇਆ ਸੀ ਮੈਨੂੰ ਲੱਗਦਾ। ਕੇਸ ਲਾਉਣ ਤੋਂ ਜਦੋਂ ਉਹ ਜਲੀਲ ਹੁੰਦਾ, ਉਹਨੂੰ ਆਪਦੇ ਆਪ ਨੂੰ ਸ਼ਰਮ ਮਹਿਸੂਸ ਕੀਤੀ ਤਾਂ ਉਹ 25 ਤਰੀਕ ਨੂੰ ਸਪਰੇਅ ਪੀ ਗਿਆ ਤੇ ਰਾਤ ਉਹਦੀ ਜੀਵਨ ਲੀਲਾ ਸਮਾਪਤ ਹੋ ਗਈ। ਤੇ ਅਸੀਂ ਮੰਗ ਕਰਦੇ ਆ, ਜਿਹੜਾ ਮੈਨੇਜਰ ਆ, ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਜਿਹੜਾ ਲਗਾਤਾਰ ਉਹਨੂੰ ਡਰਾ ਧਮਕਾ ਕੇ ਪ੍ਰੈਸ਼ਰ ਬਣਾ ਰਿਹਾ ਸੀ। ਤੇ ਅਸੀਂ ਮੰਗ ਕਰਦੇ ਹਾਂ ਨਾਲ ਉਹਦੇ ਕਰਜ਼ੇ ਤੇ ਲਕੀਰ ਵੱਜਣੀ ਚਾਹੀਦੀ ਆ, ਇੱਕ ਜੀ ਨੂੰ ਨੌਕਰੀ ਮਿਲਣੀ ਚਾਹੀਦੀ ਹੈ। ਕੱਲਾ ਇਸ ਬੈਂਕ ਦਾ ਨਹੀਂ ਮਸਲਾ, ਨਾਲ ਪ੍ਰਾਈਵੇਟ ਫਾਈਨੈਂਸ ਕੰਪਨੀ ਵੀ ਲਗਾਤਾਰ ਇਹਨੂੰ ਡਰਾ ਧਮਕਾ ਰਹੀ ਸੀ। ਉਹ ਤੋਂ ਵੀ ਉਹਨਾਂ ਨੇ ਵੀ ਐ ਭਲੇਚਲ ਕੇ, ਤੂੰ ਇੱਧਰ ਰੁਪਈਏ ਭਰ ਦੇ, ਤੈਨੂੰ ਅਸੀਂ ਫਾਈਨੈਂਸ ਦੇ ਦਿੰਨੇ ਆ। ਉਹ ਵੀਰ ਤੋਂ ਨਾ ਤਾਂ ਉੱਧਰ ਭਰਿਆ ਗਿਆ ਬਿਮਾਰੀ ਸ਼ੁਮਾਰੀ ਦੇ ਕਰਕੇ ਤੇ ਨਾ ਇੱਧਰ ਭਰਿਆ ਗਿਆ। ਅਸੀਂ ਕਹਿੰਦੇ ਹਾਂ ਖੁਦਕੁਸ਼ੀ ਨਹੀਂ ਕਰਨੀ ਚਾਹੀਦੀ, ਲੜ ਕੇ ਮਰਨਾ ਚਾਹੀਦਾ। ਕਰਜ਼ਾ ਸਾਰਿਆਂ ਨੇ ਦੇਣਾ। ਜਦੋਂ ਕੋਈ ਬਿਮਾਰੀ ਸ਼ੁਮਾਰੀ ਜਾਂ ਕੋਈ ਕਿਸੇ ਕਾਰਨਾਂ ਕਰਕੇ ਕਰਜ਼ਾ ਨਹੀਂ ਭਰੀ ਦਿੰਦਾ ਤੇ ਉਦੋਂ ਜਿਹੜੇ ਇਹੋ ਜਿਹੇ ਮੁਲਾਜ਼ਮ ਆ, ਉਹਨੂੰ ਧਮਕੀਆਂ ਦਿੰਦੇ ਸੀਗੇ, ਮਤਲਬ ਤੈਨੂੰ ਨੌਕਰੀ ਤੋਂ ਡਿਸਮਿਸ ਕਰਾ ਦਿਆਂਗੇ, ਕੋਰਟ 'ਚ ਸਜ਼ਾ ਹੋ ਜੂਗੀ ਤੈਨੂੰ। ਜਿਹੜਾ ਮਤਲਬ ਇਹੋ ਜਿਹਾ ਕੁਝ ਨਾ ਸਹਾਰਦਾ ਹੋਇਆ ਤੇ ਆਪਦੀ ਜੀਵਨ ਲੀਲਾ ਸਪਰੇਅ ਪੀ ਕੇ ਸਮਾਪਤ ਕਰ ਗਿਆ।
ਅਗਲਾ ਐਕਸ਼ਨ ਕੀ ਹੈ?
ਅਗਲਾ ਇਸ ਵਾਰ ਚ ਬੈਠੇ ਆ ਜੀ, ਅਸੀਂ ਤਾਂ ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ, ਜਿਹੜੇ ਇਹੋ ਜਿਹੇ ਮੈਨੇਜਰ ਆ, ਉੱਤੇ ਪਰਚਾ ਦਰਜ ਹੋਵੇ, ਕਰਜ਼ੇ ਤੇ ਲਕੀਰ ਵੱਜੇ ਸਖਤ ਤੋਂ ਸਖਤ, ਜਿਹੜਾ ਕੋਈ ਹੋਰ ਵੀਰ ਗਾਂਹ ਨੂੰ ਖੁਦਕੁਸ਼ੀ ਕਰਜ਼ੇ ਬਦਲੇ ਨਾ ਕਰੇ।